ਕੀਤਾ, ਉੱਥੇ ਸਿੰਧੀ ਪਰਿਵਾਰਾਂ ਦੁਆਰਾ ਸਵਾਂਗ ਰਚਾਇਆ ਗਿਆ ਔਰ ਉੱਥੇ ਜੋ ਪ੍ਰੋਟੈਕਟ ਕੌਣ ਕਰ ਰਹੇ ਸੀਗੇ? ਸੋਲਾਂ ਸੌ ਕਿਲੋਮੀਟਰ ਦੂਰ ਉੱਥੇ ਸਿੰਧੀ ਪਰਿਵਾਰਾਂ ਦਾ ਪ੍ਰੋਟੈਕਟ। ਤੁਸੀਂ ਇੱਥੇ ਕੋਈ ਕੱਲ ਨੂੰ ਘਟਨਾ ਕਰ ਜਾਂਦੇ ਹੋ ਤਾਂ ਅਸੀਂ ਚੁਰਾਸੀ ਹੰਢਾਈ ਆ, ਕਿਉਂਕਿ ਸੰਗਤ ਜੀ ਏਜੰਸੀਆਂ ਇਹ ਡਰ ਬਿਠਾ ਰਹੀਆਂ ਨੇ। ਉਹ ਸਾਡੇ ਡਰ ਇਹੀ ਜੋ ਵਚਨ ਉਹਨਾਂ ਨੇ ਉੱਥੇ ਸੋਲਾਂ ਸੌ ਕਿਲੋਮੀਟਰ ਦੂਰ ਕਹੇ ਆ, ਉਹੀ ਉਹ ਕਈ ਕੰਨਾਂ ਮੇਰੇ ਕੰਨਾਂ ਨੇ ਸੁਣੇ, ਕਈ ਸਰੀਰ ਬੋਲ ਰਹੇ ਸੀ ਕਿ ਬਾਬਾ ਜੀ ਉਹ ਸੋਚ ਰਹੇ ਸੀ ਕਿ ਨਹੀਂ ਸਾਰੀ ਸੰਗਤ ਪੰਜਾਬ ਦੀ ਹੈ, ਵੀ ਇਹ ਪੰਜਾਬ ਨਹੀਂ ਹਰਿਆਣਾ ਹੈ, ਇੱਥੇ ਚੁਰਾਸੀ ਹੰਢਾਈ ਹੈ। ਇਹ ਸਾਡੇ ਅੰਦਰ ਇੱਕ ਡਰ ਪੈਦਾ ਕੀਤਾ ਹੈ। ਲੇਕਿਨ ਖਾਲਸਾ ਜੀ ਜਦੋਂ ਅਸੀਂ ਕੀਰਤਨ ਸੋਹਲਾ ਪੜ੍ਹ ਕੇ ਸੌਂਦੇ ਹਾਂ, ਮੌਤ ਦਾ ਡਰ ਤੇ ਉੱਥੇ ਖਤਮ ਹੋ ਗਿਆ। ਸਿੱਖ ਦਾ ਮੌਤ ਦਾ ਤਾਂ ਭੈ ਹੀ ਨਹੀਂ ਹੋਣਾ ਚਾਹੀਦਾ, ਗੁਰਸਿੱਖ ਜਿਹੜਾ ਅੰਮ੍ਰਿਤਧਾਰੀ ਹੈ। ਔਰ ਅਸੀਂ ਅੱਜ ਸਰੀਰ ਸਾਡੇ ਸਰੀਰ ਤੇ ਮੌਤ ਦਾ ਭੈ ਹਟਾ ਰਹੇ ਹਾਂ, ਸਾਨੂੰ ਭੀੜਾਂ ਦਾ ਡਰ ਦੇ ਕੇ ਡਰਾਇਆ ਜਾ ਰਿਹਾ ਹੈ। ਇਹ ਦੂਜੀ ਇੱਕ ਆਪਾਂ ਨੋਟ ਕਰੀਏ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਗਤ ਜੋਤ ਹੈ। ਔਰ ਜਿਹੜੇ ਬੇਅਬਦੀਆਂ ਦਾ ਦੌਰ ਸ਼ੁਰੂ ਹੋਇਆ ਇਹਨਾਂ ਜਿਹੜੇ ਨਰਕਧਾਰੀਆਂ ਨੇ ਪਹਿਲੋਂ ਕੀਤਾ ਸੀਗਾ, ਜਾਂ ਫਿਰ ਬਾਅਦ ਚ ਨੱਬੇ ਤੋਂ ਬਾਅਦ ਭਨਿਆਰ ਵਾਲਿਆਂ ਨੇ ਕੀਤਾ, ਜਾਂ ਹੁਣ ਸੌਦਾ ਸਾਧ ਨੇ ਕੀਤਾ। ਕਹਿਣ ਦਾ ਭਾਵ ਕਿ ਜਿੰਨੇ ਦੇਹਧਾਰੀ ਹੈ ਇਹਨਾਂ ਨੂੰ ਇਹ ਗੱਲ ਸੋਭਦੀ ਨਹੀਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਗੁਰੂ ਮੰਨਦੇ ਹਾਂ। ਸਾਡੇ ਵਿੱਚੋਂ ਇਹ ਉਹ ਜਿਹੜੇ ਨਾਮਧਾਰੀ ਹੈ ਉਹ ਉਹਨਾਂ ਨੇ ਗੁਰੂ ਆਪਣਾ ਬਣਾ ਰੱਖਿਆ। ਕਾਰਨ ਕੀ ਹੈ ਕਿ ਉਹਨਾਂ ਨੂੰ ਇਹ ਗੱਲ ਹਜਮ ਨਹੀਂ ਹੁੰਦੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ। ਔਰ ਉਹ ਸਾਡੇ ਵਿੱਚੋਂ ਵੀ ਇਹ ਦੁੱਖ ਜੋ ਸਾਡੇ ਅੰਦਰ ਹੁਣ ਆਪਣੇ ਜਿੱਥੇ ਬੇਅਬਦੀ ਹੁੰਦੀ ਆ, ਸਾਡੇ ਹਿਰਦੇ ਬਲੂੰਦਰੇ ਜਾਂਦੇ ਨੇ। ਹੁਣ ਦਾਸ ਨੇ ਪਹਿਲੀ ਬੇਅਬਦੀ ਚਾਰ ਦਿਨ ਪਹਿਲੋਂ ਦੇਖੀ ਆਪਣੇ ਸਾਹਮਣੇ। ਇਸ ਤੋਂ ਪਹਿਲਾਂ ਹਰਿਆਣੇ 'ਚ ਇੱਕ ਵਾਰੀ ਪਹਿਲੋਂ ਪੰਦਰਾਂ ਤੋਂ ਪਹਿਲੋਂ ਹੋਈ ਸੀ, ਉਹ ਕਿਸੇ ਗ੍ਰੰਥੀ ਸਿੰਘ ਨੇ ਮਹਾਰਾਜ ਸਰੂਪ ਨਹਿਰ 'ਚ ਸੁੱਟਤੇ ਸੀਗੇ, ਤੇ ਉਹ ਫਿਰ ਗਾਂਹ ਜਾ ਕੇ ਅੱਠ ਦਸ ਕਿਲੋਮੀਟਰ ਬਾਅਦ ਸਰੂਪ ਨਿਕਲੇ। ਤੇ ਉਦੋਂ ਇਸ ਹਰਿਆਣੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਸਭਾ ਪੰਜਾਬ 'ਚ ਕਮੇਟੀ ਸਾਡੀ ਸਤਿਕਾਰ ਸਭਾਵਾਂ ਹੈ ਜਾਂ ਕਮੇਟੀਆਂ ਨੇ ਪੰਜਾਬ ਦੀਆਂ, ਉਹ ਨਾ ਮੌਕਾ ਭਾਲਦੀਆਂ ਨੇ ਕਿਤੇ ਬੇਅਬਦੀ ਹੋਵੇ, ਉਹ ਫਿਰ ਨਾ ਆਪਣੇ ਆਪਣੇ ਮਤਲਬ ਵਿਊ ਲੈਂਦੀਆਂ ਨੇ ਵੀਡੀਓ ਬਣਾ ਬਣਾ ਕੇ। ਗੁਰੂ ਦਾ ਦਰਦ ਘੱਟ ਹੈ ਲੇਕਿਨ ਆਪਣੇ ਵਿਊ ਜ਼ਿਆਦਾ ਹੈ। ਅਸੀਂ ਕਿਹੜੇ ਚੱਕਰਾਂ 'ਚ ਪੈ ਗਏ, ਸਾਨੂੰ ਗੁਰੂ ਦਾ ਦੁੱਖ ਹੀ ਨਹੀਂ ਯਾਰ। ਅਸੀਂ ਉੱਥੇ ਕਿਹਾ ਕਿ ਭਾਈ ਇਹ ਦਾਸ ਨੂੰ ਮਹਾਰਾਜ ਨੇ ਸੇਵਾ ਬਖਸ਼ੀ ਹੈ ਕਿ ਬਾਬਾ ਹਰੀਆਂ ਬੇਲਾ ਸੰਤ ਉੱਥੋਂ ਹੈ ਆਪਣੇ ਸ਼ਹੀਦੀ ਬਾਗ ਤੋਂ ਸਿੰਘ ਬਾਬਾ ਅਮਰਜੀਤ ਸਿੰਘ ਜੀ, ਉਹ ਮਹਾਰਾਜ ਸਰੂਪਾਂ ਦੀ ਸੇਵਾ ਕਰਦੇ ਨੇ ਕਿ ਜੋ ਮਹਾਰਾਜ ਜਿਲਤਾਂ ਦੀ ਸੇਵਾ ਜਾਂ ਕਿਤੇ ਅੰਗ ਖੰਡਿਤ ਹੋ ਜਾਏ ਮਲਮ ਪੱਟੀ ਦੀ ਸੇਵਾ। ਤੇ ਉਹ ਬਾਬਾ ਜੀ ਅਸੀਂ ਉੱਥੇ ਕੁਦਰਤੀ ਕਿਹਾ, ਮੈਂ ਕਿਹਾ ਬਾਬਾ ਜੀ ਚਲੋ ਮਹਾਰਾਜ ਦਾ ਅੰਗ ਖੰਡਿਤ ਹੋਇਆ, ਆਪਾਂ ਦਸ ਤਰੀਕ ਤੋਂ ਉਹਨਾਂ ਨੇ ਪਸ਼ਚਾਤਾਪ ਦਾ ਅੱਠ ਤਰੀਕ ਨੂੰ ਪਾਠ ਰੱਖਣਾ, ਦਸ ਨੂੰ ਭੋਗ ਹੈ। ਤੇ ਮੈਂ ਕਿਹਾ ਬਾਬਾ ਜੀ ਆਪਾਂ ਇਹਨੇ ਸਰੂਪ ਦੀ ਸੇਵਾ ਕਰ ਦਾਂਗੇ। ਤੇ ਉੱਥੋਂ ਅਜਨਾਲੇ ਤੋਂ ਆਏ ਸੀ ਭਾਈ ਅਮਰੀਕ ਸਿੰਘ ਅਜਨਾਲੇ। ਇਹਦਾ ਮਤਲਬ ਤੇ ਫਿਰ ਜਿੰਨੇ ਆਪਾਂ ਚਾਰ ਸੌ ਮਹਾਰਾਜ ਦੇ ਜਿੰਨੀ ਬੇਅਬਦੀਆਂ ਹੋਈਆਂ ਉਹ ਅਗਨ ਭੇਟ ਹੋਇਆ, ਤਾਂ ਇਹਦਾ ਮਤਲਬ ਤਾਂ ਆਪਾਂ ਬੇਅਬਦੀ ਕਿਉਂ ਕਹਿੰਦੇ ਕਤਲ ਹੈ, ਗੁਰੂ ਪਾਤਸ਼ਾਹ ਦਾ ਕਤਲ ਹੈ। ਔਰ ਅਸੀਂ ਚਾਰ ਸੌ ਤੋਂ ਉੱਪਰ ਵੱਧ ਕਤਲ ਕਰਾਈ ਬੈਠੇ ਹਾਂ। ਸੰਗਤ ਜੀ ਗੁਰੂ ਪਾਤਸ਼ਾਹ ਨੇ ਕਿਹਾ ਕਿ ਸਰੀਰ ਗੁਰੂ ਪੰਥ ਹੈ। ਆਪਾਂ ਜੋ ਪੰਥ ਆ, ਜਿੰਨੇ ਅੰਮ੍ਰਿਤਧਾਰੀ ਸਿੰਘ ਗੁਰੂ ਖਾਲਸੇ ਸਜੇ ਬੈਠੇ ਆ, ਆਪਾਂ ਗੁਰੂ ਦਾ ਸਰੀਰ ਹਾਂ ਔਰ ਆਤਮਾ ਸ੍ਰੀ ਗੁਰੂ ਗ੍ਰੰਥ ਹੈ।
ਅਸੀਂ ਪ੍ਰੋਟੈਕਟ ਕਰਨਾ ਸਿੱਖ ਪੰਥ ਨੇ। ਠੀਕ ਹੈ, ਇੱਥੇ ਹਾਲੇ ਥੋੜੇ ਸਿੰਘ ਆਏ ਆ, ਬਾਕੀ ਤਾਂ ਸਾਨੂੰ ਚਾਹੀਦਾ ਸੀ ਇੱਥੇ ਵੱਧ ਤੋਂ ਵੱਧ ਇਕੱਠ ਹੋਣਾ। ਆਪਾਂ ਕਿਸਾਨੀ ਮੋਰਚਾ ਲਾਇਆ, ਅਸੀਂ ਵੀ ਦਾਸ ਵੀ ਉੱਥੇ ਟਿਕਰੀ ਬਾਰਡਰ ਤੇ ਬੈਠੇ ਰਹੇ ਛੇ ਮਹੀਨੇ ਤੱਕ, ਉੱਥੇ ਪਹਿਰਾ ਦਿੱਤਾ। ਚਲੋ ਜੋ ਪਾਤਸ਼ਾਹ ਨੇ ਸੇਵਾ ਲਈ ਹੈ ਕਿਸਾਨ ਹੋਣ ਦੇ ਨਾਤੇ, ਉੱਥੇ ਟਰਾਲੀਆਂ ਲੈ ਕੇ ਗਏ ਆ, ਜੋ ਵੀ ਹੈ, ਲੇਕਿਨ ਉਹ ਬਾਅਦ ਦੀ ਜੰਗ ਹੈ ਸਾਡੀ। ਹੁਣ ਵੀ ਅੱਜ ਵੀ ਸ਼ੰਭੂ ਬਾਰਡਰ ਤੇ ਸਿੰਘ ਇਕੱਠੇ ਹੋਏ, ਸਾਨੂੰ ਕਿਹਾ ਬਾਬਾ ਜੀ ਉੱਥੇ ਨਹੀਂ ਭਾਈ, ਉਹ ਬਾਅਦ ਦੀ ਗੱਲ ਹੈ। ਸਭ ਤੋਂ ਪਹਿਲਾਂ ਸਿੱਖ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਹੈ। ਤੇ ਇਹ ਸਾਡੇ ਆਪਣੇ ਭਾਈ ਜੋ ਗੁਰਜੀਤ ਸਿੰਘ ਨੇ ਮੋਰਚਾ ਲਾਇਆ ਹੈ, ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸੰਗਤ ਜੀ ਇਹੀ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਸ ਮੋਰਚੇ ਦਾ ਸਾਥ ਦਿਓ ਤੇ ਆਪਣੇ ਤਨ ਮਨ ਧਨ ਨਾਲ ਸਹਿਯੋਗ ਦੇ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ, ਜਿੱਥੇ ਆਪਾਂ ਨਤਮਸਤਕ ਰੋਜ਼ ਸਵੇਰੇ ਹੁੰਦੇ ਆ, ਨਿਤਨੇਮ ਵੀ ਕਰਦੇ ਆ, ਜੇ
ਰਹਿਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ, ਆਪ ਸਭ ਨਾਲ ਮੇਰਾ ਆਪ ਜੀ ਨੂੰ ਕੋਟੀ ਕੋਟੀ ਪ੍ਰਣਾਮ।
ਤੈਨੂੰ ਹੁਣ ਟਾਈਮ ਲੱਗਿਆ।
ਪਰਾ ਕਰਨ ਵਾਸਤੇ।
ਨਹੀਂ ਲੰਘਣ ਨਹੀਂ ਦਿੰਦੇ ਉਹ।
ਸਮਾਣੇ ਦੀ ਸੰਗਤ ਵੀ ਬਹੁਤ ਘੱਟ ਆਉਂਦੀ ਹੈ ਤੇ ਗੁਰੂ ਸਾਹਿਬ ਦੀ ਬੇਅਦਬੀ ਨੂੰ।
ਹਾਂ, ਜਦੋਂ ਕਹਿਤਾ ਵੀ ਅਸੀਂ ਧਰਨੇ 'ਤੇ ਜਾ ਰਹੇ ਹਾਂ, ਕਹਿੰਦੇ ਜੀ।